ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm moga ਤੇ ਜੀ। ਅੱਜ ਦੀ ਵੀਡੀਓ ਪਿੰਡ ਬਰਗਾੜੀ ਜੀ, ਤਹਿਸੀਲ ਜੈਤੋ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਪੰਜ ਤਾਂ ਵਹਿੜਾਂ ਲੈ ਕੇ ਆਂਦੀਆਂ ਨੇ ਜੀ, ਇੱਕ ਅਸਰ ਝੋਟੀ ਆ, ਜਿਹਦੇ 'ਚ ਇੱਕ ਸੂਇਆ ਸਵਾਇਆ ਨਗ ਆ, ਇੱਕ ਤੋਕੜ ਵਹਿੜ ਆ ਜੀ, ਇੱਕ ਸੂਇਆ ਸਵਾਇਆ ਨਗ ਆ ਤੇ ਤਿੰਨ ਗੱਭਣ ਤਿਆਰ ਹੀ ਆ, ਬਸ ਪੰਜ ਚਾਰ ਦਿਨ ਲੈਂਦੀਆਂ ਨੇ।
ਇੱਕ ਤੋਕੜ, ਇੱਕ ਤੋਕੜ ਦਾ।
ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੰਦੀਪ ਸਿੰਘ ਹੈ ਜੀ, ਪਿੰਡ ਬਰਗਾੜੀ ਹੈ ਜੀ, ਜ਼ਿਲ੍ਹਾ ਫਰੀਦਕੋਟ ਹੈ ਜੀ।
ਮੋਬਾਈਲ ਨੰਬਰ ਜੀ।
ਬਾਹਠ ਅੱਠ ਸੌ ਪੈਂਤੀ ਬਿਆਸੀ ਜ਼ੀਰੋ ਨੱਬੇ ਜੀ।
ਠੀਕ ਹੈ ਵੀਰੇ, ਅੱਜ ਛੇ ਨਗ ਆ ਜੀ ਆਪਣੇ ਕੋਲ।
ਹਾਂ ਜੀ, ਛੇ ਨਗ ਆ ਬਾਈ ਜੀ, ਹਾਂ।
ਇਧਰੋਂ ਸ਼ੁਰੂ ਕਰਦੇ, ਪਹਿਲਾਂ ਸੂਇਆ ਸਵਾਇਆ ਨਗ ਜੀ।
ਹਾਂਜੀ, ਸੂਆ ਪਹਿਲਾ ਬਾਈ ਜੀ।
ਸੂਆ ਕਿੰਨਵਾਂ ਜੀ? ਦੰਦੋ ਜੀ?
ਦੰਦੋ ਬਾਈ ਦੋਂਦੀ ਹੈ ਜੀ, ਚੌਗੇ ਚੱਕੀ ਜਾਂਦੀ ਹੈ ਦੰਦ।
ਚੌਕ ਦੇ ਸਟਾਰਟ ਕੀਤੇ ਆ।
ਹਾਂ ਹਾਂ, ਸਟਾਰਟ ਕਰਿਆ ਉਹ ਦੋਂਦੀ ਹੈ।
ਠੀਕ ਹੈ, ਕਦੋਂ ਸੂਈ ਆ ਵੀਰੇ?
ਇਹ ਰਾਤ ਸੂਈ ਹੈ ਬਾਈ ਇਹ।
ਬੱਚਾ ਕੀ ਹੈ ਜੀ?
ਬੱਚਾ ਵੱਛਾ ਬਾਈ ਜੀ।
ਜੇਰ ਦੀ ਕੰਪਲੀਟ ਆ ਜੀ?
ਮੈਂ ਨਾ ਬੇ ਵਧੀਆ ਹੀ ਪੈ ਗਈ ਹੈ ਨਾਲ।
ਕਿੰਨਾ ਬੋਲਾ ਕੱਢਿਆ ਵੀਰੇ ਤੜਕੇ?
ਬੌਲਾ ਬਾਈ ਬੱਚਾ ਹੀ ਜਗਾਇਆ ਸੀਗਾ, ਪੰਜ ਚਾਰ ਕਿਲੋ ਬੌਲਾ ਕੱਢਿਆ ਸੀਗਾ, ਪੰਜ ਕਿਲੋ।
ਹੂੰ, ਥਣਾਂ ਦੀ ਗਾਰੰਟੀ ਹੈ ਜੀ?
ਥਣਾਂ ਦੀ ਗਾਰੰਟੀ ਆ, ਬੇ ਠੰਡੀ ਸੀਲ ਆ ਬਾਈ। ਲੈ ਦੋ ਦੁੱਧ ਵੀਹ ਲੀਟਰ ਕੱਢ ਜੂਗੀ ਬਾਈ ਵੱਛੀ, ਬਹੁਤ ਠੰਡੀ ਵੱਛੀ ਆ, ਨਿੱਘੀ ਲੈ।
ਕਿੰਨਾ ਪਿਆ ਜੂ ਗਰਮ ਵਾਲੀ ਦੁੱਧ ਜੀ? ਚੰਗੀ ਹੈ ਜੀ। ਠੀਕ ਹੈ ਵੀਰੇ,
ਹੂੰ, ਥਣਾਂ ਥੁਣਾ ਦਾ ਵੀ ਹੈ, ਧਾਰਾਂ ਵੀ ਆਖੋਂ ਤਾਂ ਮਾਰ ਕੇ ਵਿਖਾ ਦੇਣੇ।
ਬਹੁਤ ਕੋਈ ਗੱਲ ਨਹੀਂ, ਤੋਰ ਦੀ ਵੀਰੇ, ਗੇਟ ਤੱਕਰ ਤੋਰ ਦਿਓ ਜੀ।
ਤੋਰੀ ਬਾਈ,
ਸੂਆ ਬਾਈ ਦੱਸਦਾ ਕਿ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਆ ਜੀ। ਬੱਚਾ ਮਗਰ ਵੱਛੇ ਨੂੰ ਇਹਨੇ ਜਨਮ ਦਿੱਤਾ ਜੀ। ਜੇਰ ਦੀ ਕੰਪਲੀਟ ਆ। ਜੇ ਆਪਾਂ ਸਨੱਖ ਪੁਣੇ ਦੀ ਗੱਲ ਕਰੀਏ ਤਾਂ ਸਨੱਖ ਪੁਣਾ ਬਹੁਤ ਆ ਵੈੜ ਚ ਜੀ।
ਬਹੁਤ ਚੰਗੀ ਵਹਿੜ ਆ ਬਾਈ ਯਾਰ, ਠੰਡੀ ਸੀਲ
ਬਾਕੀ ਵੀਰੇ ਨਵਾਂ ਹਾਣਾ, ਹਜੇ ਚੌਕ ਦੇ ਦੰਦ ਬਾਈ ਦੱਸਦਾ ਕਿ ਸਟਾਰਟ ਹੀ ਕੀਤੇ ਆ, ਤੁਸੀਂ ਚਾਹੇ ਚੌਗੀ ਮੰਨ ਸਕਦੇ ਆ।
ਬੱਚੇ ਦਾ ਬੜਾ
ਪਹਿਲੇ ਸੂਏ ਉਮੀਦ ਤਾਂ ਬਾਈ ਦੱਸਦਾ ਕਿ ਵੀਹ ਕਿਲੋ ਦੀ ਹੈ ਜੀ। ਬਾਕੀ ਦੁੱਧ ਹੁੰਦਾ ਵੀਰੇ ਸੇਵਾ ਦਾ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ।
ਲੇਵਾ ਲੂਆ ਬਹੁਤ
ਮੋੜ ਲਿਆਈ ਵੀਰੇ, ਚਮਕ ਦਮਕ ਵਾਲੀ ਆ, ਯਾਨੀ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਉਹਦੇ ਵਾਸਤੇ ਤੋਹਫਾ ਕਹਿ ਸਕਦੇ ਆ।
ਪੂਰੇ ਆ,
ਲੈ ਚੱਲਿਓ ਜੀ, ਫੁੱਲ ਚਮਕ ਦਮਕ ਵਾਲੀ ਹੈ ਜੀ।
ਬੱਚੇ ਦਾ ਕਰਦੀ ਆ।
ਥਣਾਂ ਦੀ ਬਾਈ ਦੱਸਦਾ ਕਿ ਗਾਰੰਟੀ ਹੋਊਗੀ। ਜਾਇਜ਼ ਜੀ ਡਿਮਾਂਡ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਮੁੱਲ ਦਾ ਬਾਈ ਜੇ ਕਰਨ ਨੂੰ ਇਹਦਾ ਭਲਾ ਨੱਬੇ ਕਰ ਲਾ, ਪਚਾਨਵੇਂ ਕਰ ਲਾ, ਵਹਿੜ ਬਹੁਤ ਚੰਗੀ ਹੈ, ਵੱਡੀ ਹੈ, ਪਹਿਲੀ ਹੈਗੀ, ਨਾਲੇ ਕੋਈ ਐ ਨਹੀਂ ਨਵਾਂ ਹਾਣ ਹੈ।
ਜਾਇਜ਼। ਹਾਂਜੀ ਠੀਕ ਹੈ ਵੀਰੇ,
ਤੇ ਪਰ ਅਸੀਂ ਲੈਣ ਦੇਣ ਬਾਈ ਬਹੱਤਰ ਹਜ਼ਾਰ ਦੀ ਦੇ ਦੇ
ਹੋ ਜੂ ਮਾੜਾ ਮੋਟਾ ਜੀ।
ਬਾ, ਮਾਨਤਾ ਨਹੀਂ ਹੋਊਗਾ ਬਾ, ਬਾਹਲਾ ਨਹੀਂ ਬਾਈ, ਇਹ ਚ ਥੋੜਾ ਘਣੇ ਦਾ ਹੀ ਆ, ਬਾ ਜਾਇਜ਼ ਹੀ ਹੈ ਜਮਾ ਮੁੱਲ।
ਠੀਕ ਹੈ ਵੀਰੇ, ਬਹੱਤਰ ਹਜ਼ਾਰ ਰੁਪਇਆ ਬਾਈ ਦੱਸਦਾ ਕਿ ਇਹਦੀ ਡਿਮਾਂਡ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ, ਬੈੜ ਬਾਈ ਬਹੁਤ ਠੰਡੀ, ਬਹੁਤ ਸੀਲ ਬਹੁਤ ਆ, ਲੈ ਕੋਈ ਐ ਨਹੀਂ ਗੱਲ, ਜਿਵੇਂ ਮਰਜ਼ੀ ਧਾਰਾਂ ਮਾਰੀ ਜਾਏ ਲੈ।
ਠੀਕ ਹੈ ਵੀਰੇ, ਲਓ ਚਵਾਈ ਦੀ ਇੱਕ ਨੰਬਰ
ਲਓ ਇੱਕ ਨੰਬਰ ਹੈ, ਕੋਈ ਐ ਨਹੀਂ ਗੀ ਬਾਈ ਜੀ।
ਸਿੱਬਾ, ਕੋਈ ਗੱਲ ਨਹੀਂ ਵੀਰੇ।
ਹਾਂ ਲੈ ਵੇਖ ਲਓ ਮਾਰ।
ਨਿਆਣਾ ਪਾਉਂਦੇ ਹੁੰਨੇ ਕਿ ਨਹੀਂ ਪਾਉਂਦੇ ਬਾਈ?
ਨਹੀਂ ਬਾਈ, ਕੋਈ ਨਿਆਣੇ ਦੀ ਲੋੜ ਹੀ ਨਹੀਂ ਬਾਈ ਯਾਰ, ਕੋਈ ਐਸੀ ਤਾਂ ਬਾਈ ਨਹੀਂ ਆਈ ਝੋਲੇ ਲੈ।
ਠੀਕ ਹੈ ਜੀ, ਠੀਕ ਹੈ ਵੀਰੇ।
ਲੈ, ਲੈ।
ਦੋ ਨੰਬਰ ਨਾਲ ਕਿਹੜਾ ਦਿਖਾਉਣਾ ਜੀ?
ਦੋ ਨੰਬਰ ਆ ਗਏ।
ਇਧਰੋਂ ਦਿਖਾ ਦਿੰਦੇ ਆ। ਸੂਆ ਕਿੰਨਾ ਜੀ ਇਹਦਾ?
ਇਹ ਵੀ ਪਹਿਲਾਂ ਨਾ ਬਾਈ,
ਠੀਕ ਹੈ, ਸਮਾਂ ਕਿੰਨਾ ਲੈਂਦੀ ਹੈ ਜੀ?
ਚਾਰ ਦੰਦ ਆਈ ਮੂੰਹੋਂ ਵੱਛੀ ਹੈ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂ, ਚਾਰ ਦੰਦ ਹੈ ਬਾਈ ਇਹਦੇ ਹਜੇ ਪੰਜ ਸੱਤ ਦਿਨ ਪਏ ਆ ਪੂਰੇ ਕਾਗਜ਼ਾਂ ਦੇ ਵਿੱਚ, ਡੇਟ ਮੁਤਾਬਕ।
ਠੀਕ ਹੈ, ਸਮਾਂ ਕਿੰਨਾ ਕੁ ਲੈਂਦੀ? ਡੇਟ ਮੁਤਾਬਕ।
ਹਾਂ, ਠੰਡੀ ਸੀਲ ਇਹ ਵੀ ਬਹੁਤ ਆ ਤੇਰੀ।
ਠੀਕ ਆ।
ਖੜ ਜਾ, ਲੈ ਠੰਡੀ।
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ।
ਮੈਂ ਨਾ ਗਾਰੰਟੀ ਵਾਲਾ ਬਾਈ। ਸੀਲ ਵੇਖ, ਬਹੁਤ ਥਣ ਬਾਹਲਾ ਸੋਹਣਾ ਲੱਗਿਆ ਪਹਿਲਾਂ ਨੂੰ ਥਣ ਵੇਖ ਬਾਈ, ਮੁੱਠੀ ਮੁੱਠੀ ਦਾ ਥਣ ਲੱਗਿਆ ਬਾਈ।
ਠੀਕ ਹੈ ਜੀ। ਠੀਕ ਹੈ ਵੀਰੇ, ਤੋਰ ਤੋਰ ਦਿਓ ਜੀ ਇਹਨੂੰ।
ਬਹੁਤ ਚੰਗੀ ਵੈੜ ਹੈ। ਤੋੜ ਦੇ ਬਾਈ।
ਸੂਆ ਬਾਈ ਦੱਸਦਾ ਦੂਜਾ ਜੀ, ਸੌਰੀ ਪਹਿਲਾ ਜੀ, ਪਹਿਲਾ ਮੂੰਹ ਤੋਂ ਚਾਰ ਦੰਦ ਆ ਜੀ।
ਨਹੀਂ ਨਹੀਂ, ਪਹਿਲਾ ਬਾਈ, ਪਹਿਲਾ ਪਹਿਲਾ ਪਹਿਲਾ। ਹਾਂ,
ਠੀਕ ਹੈ, ਮੂੰਹ ਤੋਂ ਚਾਰ ਦੰਦ ਦਾ, ਸੂਆ ਪਹਿਲਾ ਜੀ। ਸਮਾਂ ਲਗਭਗ ਪੰਜ ਚਾਰ ਦਿਨ ਲਿਜਾ ਸਕਦੀ ਹੈ ਜੀ। ਬਾਕੀ ਵੀਰੇ ਰੁੱਤ ਗਰਮੀ ਦੀ ਆ, ਦਿਨ ਵੱਧ ਵੀ ਸਕਦੇ ਆ, ਘੱਟ ਵੀ ਸਕਦੇ ਆ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ, ਮੋਟਾ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੁੱਲ ਚਮਕ ਦਮਕ ਵਾਲੀ ਹੈ ਜੀ।
ਮਗਰੋਂ ਗਾਂ ਗਾਂ ਤੁਰ, ਗਾਂ ਤੁਰ
ਤਿਆਰੀ ਸੋਹਣੀ ਕਰਦੀ ਹੁੰਦੀ ਆ, ਹਵਾਨਾ ਸੋਹਣਾ ਫਿਟਨੈਸ ਵਾਲਾ, ਕੱਟ ਵਾਲਾ ਹਵਾਨਾ। ਬਾਕੀ ਚਾਰ ਹੀ ਥਣ ਮੋੜ ਲਿਆਈ ਵੀਰੇ। ਚੰਗੀ ਆ, ਰੰਗ ਪ੍ਰਿੰਟ ਵਾਲੀ ਆ ਜੀ ਵੈੜ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਾਈ। ਮੁੱਲ ਤਾਂ ਇਹਦਾ ਬਹੁਤ ਬਹੁਤ ਚੰਗੀ ਵੈੜ ਆ, ਆਪਣਾ ਅੱਸੀ ਕਰਾ ਲਾ, ਪਚਾਸੀ ਕਰਾ ਲਾ, ਪਚੱਤਰ ਹਜ਼ਾਰ ਦੀ ਹਾਂ ਨਾ ਹੀ ਆ ਬਾਈ ਇਹ।
ਹਾਂਜੀ, ਹੋ ਜੂ ਮਾੜਾ ਮੋਟਾ ਜੀ।
ਬਸ ਥੋੜਾ ਘਣਾ ਹੀ ਹੋਊਗਾ ਬਾਈ, ਬਾਹਲਾ ਨਹੀਂਗਾ। ਬਹੁਤ ਚੰਗੀ ਵੱਛੀ ਹੈ ਬਾਈ ਯਾਰ, ਵੀਹ ਕਿਲੋ ਦੁੱਧ ਖੁੱਲਾ ਪਿਆਊਗੀ ਬਾਈ ਇਹ।
ਠੀਕ ਹੈ ਵੀਰੇ, ਠੀਕ ਆ,
ਜਾਤ ਬਰੀਡ ਵਾਲੀ ਆ, ਰੰਗ ਬਾਜ ਵੈੜ ਹੈ।
ਠੀਕ ਹੈ ਵੀਰੇ।
ਹਾਂ,
ਪਚੱਤਰ ਹਜ਼ਾਰ ਦੀ ਬਾਈ ਕਹਿੰਦਾ ਹਾਂ ਨਾ ਇਹ ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ। ਜੋੜਾ ਲੈ ਜੇ ਜ਼ਿਆਦਾ ਹੋ ਜੂ ਵੀਰੇ ਮਾਣ ਤਾਨ।
ਜੋੜਾ ਹੋ ਗਿਆ ਤਾਂ ਕੋਈ ਨਹੀਂ ਬਾਈ, ਮੈਂ ਤੇਰੀ ਵੀਡੀਓ ਵੇਖ ਕੇ ਆਊਗਾ, ਕਰ ਦਿਆਂਗੇ ਮਾਨਤਾ ਨਹੀਂ।
ਠੀਕ ਹੈ ਜੀ। ਜਿਹੜਾ ਤਿੰਨ ਨੰਬਰ ਨਗ ਆ, ਇਹਦਾ ਸੂਆ ਕਿੰਨਾ ਜੀ?
ਇਹ ਜਰਸੀ ਆ ਬਾਈ, ਦੂਜੇ ਸੂਏ ਆ ਇਹ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ
ਇਹਦੇ ਵੀ ਬਾਈ ਹਜੇ ਪੰਜ ਤੋਂ ਛੇ ਦਿਨ ਪਏ ਆ ਬਾਈ।
ਡੇਟ ਮੁਤਾਬਕ?
ਇਹਦਾ ਰਵਾਨਾ ਬਹੁਤ ਕੱਢੂਗੀ ਬਾਈ ਜੀ, ਠੰਡੀ ਸੀਲ ਬਹੁਤ ਆ ਬਾਈ, ਕੋਈ ਗੱਲ ਨਹੀਂ।
ਠੀਕ ਹੈ ਵੀਰੇ। ਕੀ ਰਿਕਾਰਡ ਆ ਜੀ ਇਹਦਾ ਦੁੱਧ ਦਾ?
ਦੁੱਧ ਬਾਈ ਜੀ ਨੇ ਬਾਈ ਲੀਟਰ ਦਿੱਤਾ ਸੀਗਾ ਪਹਿਲੇ ਸੂਏ।
ਪਹਿਲੇ ਸੂਏ ਇੱਕ ਯਾਰ, ਚਲੋ ਸੇਵਾ ਦਾ।
ਹਾਂ, ਐਤਕੀ ਚੰਗਾ ਕੱਢੂਗੀ ਬਾਈ ਜੀ, ਹਜੇ ਤਾਂ ਹਵਾਨਾ ਹੋਣਾ ਹੀ ਵੇਖ ਲਓ, ਫੁੱਲ ਹੈ ਹਵਾਨਾ ਵੇਖ, ਠੰਡੀ ਠੁੰਡੀ ਪੂਰੀ ਹੈ, ਝਾਰੂ ਬਹੁਤ ਹੈ।
ਠੀਕ ਹੈ, ਤੋਰ, ਠੀਕ ਹੈ, ਤੋਰ ਕੇ ਦਿਖਾ ਦਿਓ ਜੀ।
ਹੋਰ ਦੀ
ਸੂਆ ਬਾਈ ਦੱਸਦਾ ਕਿ ਦੂਜਾ ਜੀ, ਪਹਿਲੇ ਸੂਏ ਵੀਹ ਬਾਈ ਕਿਲੋ ਇਹਨੇ ਦੁੱਧ ਕੱਢਿਆ ਹੋਇਆ ਜੀ। ਬਾਕੀ ਜਰਸੀ ਦਾ ਫਾਇਦਾ ਇਹ ਹੋ ਜਾਂਦਾ ਬਈ ਗਰਮੀ ਦਾ ਘੱਟ ਮਨਾਉਂਦੀ ਹੈ ਤੇ ਨਾਲੇ ਦੁੱਧ ਵੀ ਇਹਦਾ ਸੰਘਣਾ ਹੁੰਦਾ। ਸੋਹਣਾ ਥਾਣਾ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ।
ਥਣ ਥੁਣ ਬਹੁਤ ਚੰਗਾ,
ਤਿਆਰੀ ਬਹੁਤ ਸੋਹਣੀ ਕੀਤੀ ਆਪਾਂ, ਥਣ ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ ਜੀ। ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਕਰਮ ਵਾਲੀ ਪੂਰੀ ਚੰਗੀ ਹੈ। ਥਣ ਚੈੱਕ ਕਰ ਸਕਦੇ ਹੋ ਨੇੜੇ ਤੋਂ, ਮੋਟਾ ਹੱਥੀ ਚਵਾਈ ਵਾਲਾ ਥਣ ਆ ਜੀ, ਕੱਟ ਵਾਲਾ ਹਵਾਨਾ।
ਹੌਲੀ ਕਰ ਲਾ, ਮੁੱਠੀ ਮੁੱਠੀ ਦਾ ਥਣ।
ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਇਹਦਾ ਬਾਈ ਯਾਰ ਮੁੱਲ ਕਰਨ ਨੂੰ ਕੋ ਮਰਜ਼ੀ ਕਰਕੇ ਇਹਦਾ, ਤੇ ਇੱਕ ਘੱਟ ਸੱਤਰ ਦੀ ਦੇ ਦਿਆਂਗੇ ਬਸ।
ਹੂੰ
ਹਾਂ ਨਾ ਜੀ, ਹਾਂ ਉਣੱਤਰ ਹਜ਼ਾਰ ਦੀ ਦੇ।
ਇੱਕ ਘੱਟ ਸੱਤਰ ਦੀ। ਠੀਕ ਹੈ ਵੀਰੇ, ਉਣੱਤਰ ਹਜ਼ਾਰ ਦੀ। ਠੀਕ ਹੈ ਵੀਰੇ। ਤੇ ਨਗ ਆ ਗਿਆ ਵੀਰੇ ਆਪਣਾ ਚਾਰ ਨੰਬਰ ਜੀ। ਇਹਦਾ ਸੂਆ ਕਿੰਨਾ ਵਾ ਜੀ?
ਇਹ ਦੂਜੇ ਸੂੰਦੀ ਆ ਬਾਈ ਇਹ।
ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਈ ਇਹ ਇਹ ਤਾਂ ਲੈ ਜੂਗੀ ਦਸ ਦਿਨ ਬਾਈ ਪੂਰੇ।
ਵੱਡੀ ਵਹਿੜ ਆ ਜੀ।
ਵੱਡੀ ਵੈੜ ਆ ਬਾਈ ਇਹ ਪੂਰੀ, ਹਵਾਨਾ ਬਹੁਤ ਟਾਇਟ ਹਲਾਣਾ
ਠੀਕ ਹੈ ਜੀ। ਬਾਕੀ ਹਵਾਨਾ ਤੁਸੀਂ ਦੇਖ ਸਕਦੇ ਹੋ। ਤੋਰ ਦੀ ਵੀਰੇ,
ਬਸ।
ਦਸ ਦਿਨ ਲੈ ਜੂਗੀ ਜੀ।
ਤੀਹ ਲੀਟਰ ਦੀ ਗਾਰੰਟੀ ਆ ਬਾਈ ਇਹਦੀ।
ਠੀਕ ਆ, ਤੀਹ ਲੀਟਰ ਦੀ ਬਾਈ ਦੱਸਦਾ ਕਿ ਗਾਰੰਟੀ ਆ ਜੀ ਇਹਦੀ।
ਹਾਂਜੀ ਹਾਂ,
ਦੰਦੋਂ ਕਿਵੇਂ ਆ ਜੀ?
ਦੰਦੋਂ ਛਿੱਗੀ ਆ ਬਾਈ ਜੀ।
ਠੀਕ ਹੈ ਵੀਰੇ, ਮੂੰਹ ਤੋਂ ਬਾਈ ਦੱਸਦਾ ਕਿ ਛੇ ਦੰਦ ਆ, ਸਮਾਂ ਹਜੇ ਦਸ ਦਿਨ ਲੈ ਜੂਗੀ। ਬਾਈ ਦੱਸਦਾ ਕਿ ਤੀਹ ਲੀਟਰ ਦੀ ਗਾਰੰਟੀ ਆ।
ਤੋਰ ਤੋਰ।
ਬਾਕੀ ਵੀਰੇ ਮੇਰੀ ਬੇਨਤੀ ਹੁੰਦੀ ਆ, ਮੋੜ ਲਿਆ ਵੀਰੇ, ਤੁਸੀਂ ਪੈਸੇ ਲਾਉਣੇ ਹੁੰਦੇ ਆ। ਜੇ ਕੋਈ ਗੱਭਣ ਨਾਗ ਹੁੰਦਾ ਤੁਸੀਂ ਉਹਦੇ ਥਣ ਪਾਸ ਕਰ ਸਕਦੇ ਹੁੰਦੇ ਆ, ਤੇ ਜੇ ਕੋਈ ਸੂਇਆ ਸਵਾਇਆ ਨਾਗ ਹੁੰਦਾ ਤਾਂ ਤੁਸੀਂ ਉਹਦੀ ਮਿਲਕਿੰਗ ਕਰ ਸਕਦੇ ਹੋ। ਬਾਕੀ ਦੁੱਧ ਤੁਹਾਡੀ ਸੇਵਾ ਦਾ, ਤੁਹਾਡੀ ਸਾਂਭ ਸੰਭਾਲ ਦਾ, ਬਈ ਆਪਾਂ ਕਿੰਨਾ ਸਾਂਭ ਸਕਦੇ ਆ, ਜੱਜਮੈਂਟ ਤੁਸੀਂ ਆਪ ਲਾ ਲਿਓ। ਤਿਆਰੀ ਸੋਹਣੀ ਕਰਦੀ ਆਉਂਦੀ ਆ, ਸੋਹਣਾ ਕੱਟ ਵਾਲਾ ਹਵਾਨਾ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜਾਇਜ਼ ਜੀ ਵੀਰੇ?
ਜੈ ਜੀ ਬਾਈ, ਇਹ ਤੀਹ ਲੀਟਰ ਗਾਰੰਟੀ ਨਾਲ ਦੇਊਗੀ, ਥੋੜੀ ਲਿੱਸੀ ਪੈਂਦੀ ਆ।
ਹੂੰ ਹੂੰ
ਮੁੱਲ ਇਹਦਾ ਸੱਤਰ ਹਜ਼ਾਰ ਕਰਦੇ ਆ, ਠੀਕ ਹੈ।
ਹੂੰ ਹੂੰ
ਇਹ ਬਾਈ ਸਤਾਹਠ ਹਜ਼ਾਰ ਦੀ ਹਾਂ ਨਾ ਹੋਊ।
ਸਤਾਹਠ ਹਜ਼ਾਰ ਦੀ।
ਹਾਂ, ਜਮਾ ਜਾਇਜ਼ ਮੁੱਲ ਆ ਬਾਈ, ਬਹੁਤ ਵੱਡੀ ਵੈੜ ਆ ਤੀਹ ਲੀਟਰ ਵਾਲੀ।
ਠੀਕ ਹੈ ਜੀ, ਠੀਕ ਹੈ,
ਦੂਜਾ ਸੂਆ ਰੀਜਨ ਵਾਲਾ, ਛੇ ਦੰਦ ਆ, ਮੂੰਹੋਂ ਵਿਖਾ ਦੇ।
ਠੀਕ ਹੈ ਵੀਰੇ। ਸਤਾਹਠ ਹਜ਼ਾਰ ਦੀ ਬਾਈ ਕਹਿੰਦਾ ਯੈਸ ਨੋ ਆ ਜੀ, ਵਿੱਚੋਂ ਮਾਣ ਤਾਣ ਹੋ ਜਾਊਗਾ ਜੀ।
ਹਾਂ
ਚੰਗੀ ਆ ਵੈੜ, ਫੁੱਲ ਚਮਕ ਦਮਕ ਵਾਲੀ ਆ। ਚਾਰ ਨਗ ਹੋ ਗਏ ਜੀ, ਪੰਜ ਨੰਬਰ ਨਗ ਵੀਰੇ।
ਹਾਂਜੀ,
ਇਹਦਾ ਸੂਆ ਕਿੰਨਾ ਜੀ?
ਦੂਜੇ ਸੂਣੀ ਜੇ ਬਾਈ ਇਹ,
ਦੂਜਾ ਸੂਆ। ਸਮਾਂ ਕਿੰਨਾ ਕੁ ਲੈਂਦੀ ਹੈ?
ਸਮਾਂ ਲੈਂਦੀ ਹੈ ਬਾਈ, ਪੰਦਰਾਂ ਦਿਨ ਲੈ ਜੂਗੀ ਇਹ।
ਪੰਦਰਾਂ ਦਿਨ ਜੀ, ਹਜੇ ਖੁੱਲੇ ਦਿਨ ਹੀ ਪਏ ਆ ਜੀ।
ਹਾਂ, ਖੁੱਲੇ ਪਏ ਆ ਬਾਈ ਥੋੜੇ ਜਿਹੇ ਇਹਦੇ ਤਾਂ, ਖੋਲ ਨੀ ਕਾਕੇ
ਠੀਕ ਹੈ ਵੀਰੇ, ਲੈ ਚੱਲੀ ਤੋਰ ਕੇ ਦਿਖਾ ਦਿਓ ਵੀਰੇ। ਖੁੱਲੇ ਦੇਣੀ ਬਾਈ ਦੱਸਦਾ ਕਿ ਲੈ ਜੂਗੀ ਜੀ ਹਜੇ। ਚੰਗੀ ਆ, ਵੇਲ ਵਾਲੀ ਆ, ਵਜਨ ਵਾਲੀ ਆ, ਚਮਕ ਦਮਕ ਵਾਲੀ ਆ, ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਮੋੜ ਲਿਆਈ ਵੀਰੇ, ਕੱਲੀ ਕੱਚੀ ਕੱਚੀ ਆ, ਤੁਹਾਨੂੰ ਵੀ ਪਤਾ ਵੀਰੇ ਤਿਆਰ ਹੋਈ ਵੈੜ ਕਿੰਨੇ ਦੀ ਆ ਜੀ। ਮੇਨ ਗੱਲ ਸੰਭੀ ਪਲੀ ਆ। ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਨੇੜੇ ਤੋਂ ਚੈੱਕ ਕਰ ਸਕਦੇ ਹੋ। ਬਾਕੀ ਵੀਰੇ ਸੇਵਾ ਦਾ ਟਾਈਮ ਰਹਿ ਗਿਆ, ਜਿੰਨੀ ਤੁਸੀਂ ਸਾਂਭ ਲਓਗੇ ਓਨਾ ਦੁੱਧ ਤੁਸੀਂ ਲੈ ਸਕਦੇ ਆ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ?
ਬਾਈ। ਇਹ ਅੱਜ ਜੇ ਆਪਾਂ ਵੇਚਦੇ ਆ ਹਾਂ ਨਾ ਆਪਾਂ ਮੁੱਲ ਤਰੇਹਠ ਹਜ਼ਾਰ ਰੁਪਿਆ ਕਰਦੇ ਆ, ਬਾਹਠ ਹਜ਼ਾਰ ਦੀ ਆਪਾਂ ਹਾਂ ਨਾ ਹੀ ਕਰਦੇ।
ਹਾਂਜੀ, ਬਾਹਠ ਹਜ਼ਾਰ ਦੀ ਜੀ।
ਹਾਂ, ਜਮਾ ਜਾਇਜ਼ ਆ ਵੈੜ, ਪਚਾਸੀ ਹਜ਼ਾਰ ਰੁਪਏ ਦੀ ਵੈੜ ਬਣੂ, ਤਿਆਰ ਹੋ ਗਈ, ਬਹੁਤ ਚੰਗੀ ਵੈੜ ਹੈ, ਠੰਡੀ ਠੁੰਡੀ ਬਹੁਤ ਹੈ, ਇਹ ਨਹੀਂ ਗੱਲ ਕੋਈ, ਸੀਲ ਸਲੱਗ ਪੂਰੀ ਹੈ।
ਠੀਕ ਆ, ਜਿੱਲੇ ਤਿਆਰ ਹੋ ਗਈ ਜੀ। ਠੀਕ ਆ ਵੀਰੇ, ਸੀਲ ਸਲੱਗ ਪੂਰੀ ਆ ਜੀ। ਠੀਕ ਆ ਵੀਰੇ, ਤੇ ਨਗ ਹੋ ਗਏ ਪੰਜ ਤੇ ਛੇ ਨੰਬਰ ਨਗ ਵੀਰੇ।
ਹਾਂ, ਛੇ ਝੋਟੀ ਆ ਗਈ ਅਠਾਈ,
ਦੰਦੋਂ ਕਿਵੇਂ ਆ ਵੀਰੇ? ਇਹ
ਦੋ ਦੰਦ ਦੋਂਦੀ ਹੈ ਬਾਈ ਇਹ।
ਦੋਂਦੀ ਆ ਜੀ। ਏ ਆਈ ਵਗੈਰਾ ਹੋਈ ਆ ਜੀ ਇਹਦੀ?
ਨਹੀਂ ਬਾਈ ਹੋਈ ਹੈ, ਖਾਲੀ ਹੈ ਬਾਈ।
ਯਾਨੀ ਖਾਲੀ ਆ ਜੀ।
ਹਾਂ ਹਾਂ, ਹੀੜ ਚ ਆਈ ਆ ਬਾਈ, ਇੱਕ ਦੋ ਵਾਰੀ ਪਹੂ ਪੂਹੂ ਜ਼ਿਆਦੇ ਕਰਕੇ ਕੇਰੀ ਨਹੀਂ ਪਤਾ ਨਹੀਂ ਲੱਗਦਾਗਾ।
ਹੀਟ ਚ ਤਾਂ ਆਈ ਹੋਊਗੀ ਵੀਰੇ। ਠੀਕ ਆ ਵੀਰੇ, ਠੀਕ ਹੈ ਜੀ।
ਝੋਟੀ ਬਹੁਤ ਚੰਗੀ ਆ। ਹਾਂ, ਇਹ ਮਦਰ ਬਾਈ ਇਹਦੀ ਉਹ ਅਠਾਰਾਂ ਲੀਟਰ ਵਾਲੀ ਖੜੀ ਆ, ਖੜੀ ਆ ਇੱਧਰ ਆਵੇ ਆਪਣੇ ਕੋਲੇ ਹੀ ਖੜੀ ਆ, ਘਰ ਦੀ ਆ।
ਮਦਰ ਮਿਲਕ ਰਿਕਾਰਡ ਕੀ ਹੈ ਜੀ ਇਹਦਾ? ਇਧਰ ਆਪਣੇ ਘਰ ਦੀ ਹੈ ਜੀ ਇਹ।
ਹਾਂ, ਅਠਾਰਾਂ ਲੀਟਰ ਵਾਲੀ ਮਾਂ ਥੱਲੇ ਦੁੱਧ ਆ ਇਹ ਥੱਲੇ, ਇਹਦੀ ਕੱਟੀ ਆ ਇਹ।
ਠੀਕ ਹੈ ਵੀਰੇ, ਠੀਕ ਆ। ਫੋੜ ਛਾਂਗ ਤਾਂ ਹੈ ਨਹੀਂ ਵੀਰੇ?
ਨਹੀਂ ਨਹੀਂ, ਆ ਆਮ ਅੱਡੀ ਮੈਂ ਦੀ ਆ।
ਐਦੀ ਵੱਡੀ ਮੱਝ ਦੀ ਕੱਟੀ।
ਹਾਂ ਹਾਂ,
ਲੈ ਚੱਲੀ ਵੀਰੇ ਬਾਹਰ ਨੂੰ।
ਕੋੜ ਛਾਂਗ ਨੀ, ਚਾਰੇ ਥਾਣੀ ਆ ਬਾਈ ਥੱਲੇ।
ਮਦਰ ਮਿਲਕ ਰਿਕਾਰਡ ਬਾਈ ਦੱਸਦਾ ਕਿ ਇਹਦਾ ਅਠਾਰਾਂ ਲੀਟਰ ਦਾ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਜੀ, ਚਾਰ ਹੀ ਥਣ, ਬਾਕੀ ਕੁੰਡਾ ਸਿੰਗ ਆ ਜੀ, ਫੁੱਲ ਚਮਕ ਦਮਕ ਵਾਲੀ ਆ।
ਪੰਤਾਲੀ ਦੇ ਦੇ।
ਮੋੜ ਲਿਓ ਜੀ, ਐਂਡ ਗੋਲ ਸਿੰਗ ਆ ਜੀ,
ਚਾਲੀ ਦੀ।
ਫੁੱਲ ਸੰਭੀ ਪਲੀ ਆ ਜੀ, ਏ ਆਈ ਦੇ ਕਾਬਲ ਹੀ ਆ। ਬਾਈ ਦੱਸਦਾ ਕਿ ਆਪਾਂ ਤਾਂ ਨਹੀਂ ਕਰਾਈ, ਅਗਲਾ ਜਿਹੋ ਜਿਹਾ ਚੰਗਾ ਮਾੜਾ ਟੀਕਾ ਅਗਲਾ ਆਪ ਜਾ ਕੇ ਭਰਾ ਲੇ, ਪਰ ਸੰਭੀ ਪਲੀ ਚੰਗੀ ਆ ਜੀ।
ਪੂਰੀ ਵੱਡੀ ਝੋਟੀ ਆ ਬਾਈ। ਹਾਂ,
ਤੇ ਇਹਦੀ ਡਿਮਾਂਡ ਜੀ?
ਇਹਦਾ ਬਾਈ ਮੁੱਲ ਅੜਤਾਲੀ ਹਜ਼ਾਰ ਰੁਪਈਆ, ਪਰ ਲੈਣ ਦੇਣ ਆਪਾਂ ਛਿਆਲੀ ਹਜ਼ਾਰ ਦੀ ਦੇਵਾਂਗੇ ਝੋਟੀ।
ਹਾਂਜੀ, ਛਿਆਲੀ ਹਜ਼ਾਰ ਦੀ।
ਹਾਂ, ਚੰਗੀ ਆ, ਜਾਇਜ਼ ਮੁੱਲ ਆ, ਕੋਈ ਆ ਸੱਠ ਨਹੀਂ ਪੈਂਹਠ ਨਹੀਂ, ਬਹੁਤ ਚੰਗੀ ਆ।
ਚੰਗੀ ਆ ਕੱਟੀ ਜਾਣੀ, ਸਾਂਭ ਲਈ ਕਿਸੇ ਨੇ। ਬਾਕੀ ਸਿੰਗੀ ਸੁੰਗੀ ਵੀ ਗੋਲ ਐ।
ਹਾਂ, ਲੀਲੀ ਚ ਪੈਂਦੀ ਆ ਬਾਈ।
ਠੀਕ ਆ ਵੀਰੇ, ਠੀਕ ਆ। ਨਗ ਹੋ ਗਏ ਆਪਣੇ ਵੀਰੇ ਛੇ, ਸੱਤ ਨੰਬਰ ਨਗ ਜੀ।
ਹਾਂਜੀ, ਆ ਗਈ ਵੈੜ ਬਾਈ।
ਇਹਦਾ ਸੂਆ ਕਿੰਨਾ ਜੀ?
ਇਹ ਪਹਿਲਾਂ ਨਾ ਬਾਈ ਵੈੜ।
ਇਹ ਪਹਿਲਣ ਆ ਜੀ।
ਹਾਂ, ਦੰਦੋਂ ਚੌਗੀ ਆ ਬਾਈ।
ਦੰਦੋਂ ਕਿਵੇਂ ਆ ਜੀ? ਕਦੋਂ ਸੂਈ ਆ ਜੀ ਇਹ?
ਇਹ ਸੂਈ ਨੂੰ ਹੋ ਗਏ ਪੰਜ ਮਹੀਨੇ ਬਾਈ।
ਏ ਆਈ ਵਗੈਰਾ ਹੋਈ ਆ ਜੀ?
ਨਹੀਂ ਬਾਈ, ਇਹ ਬਾਈ ਦੁੱਧ ਹੈਗਾ ਇਹ ਥੱਲੇ ਸੱਤ ਕਿਲੋ ਪੂਰਾ ਬਾਈ, ਜੋ ਕਿ ਸੱਤ ਕਿਲੋ ਦੇ ਦਿਆਂਗੇ।
ਦੁੱਧ ਕਿੰਨਾ ਜੀ? ਜੋਖ ਦਾਂਗੇ ਜੀ, ਆਪਣੇ ਘਰੇ ਮਿਲਕਿੰਗ ਕਰ ਲਿਆ ਅਗਲਾ।
ਹਾਂ, ਇੱਥੇ ਕਰ ਲੈ ਦੋ ਡੰਗ ਚੋਲੇ, ਤਿੰਨ ਚੋਲੇ ਬਾਈ।
ਠੀਕ ਹੈ ਵੀਰੇ, ਥਣਾਂ ਦੀ ਗਾਰੰਟੀ ਹੈ ਜੀ।
ਹਾਂ, ਥਣਾ ਦੀ ਗਾਰੰਟੀ ਆ ਬਾਈ, ਕੋਈ ਹੈਲਦੀ ਨਹੀਂ, ਜਮਾਂ ਜਿਵੇਂ ਮਰਜ਼ੀ ਕੋਈ ਚੋਈ ਜਾਏ।
ਠੀਕ ਹੈ, ਤੋਰ ਦਿਓ ਵੀਰੇ। ਸੱਤ ਕਿਲੋ ਦੁੱਧ ਆ ਜੀ, ਤੋਕੜ ਵੈੜ ਆ, ਸੂਆ ਪਹਿਲਾ ਸੂਈ ਆ ਜੀ। ਏ ਆਈ ਬਾਈ ਦੱਸਦਾ ਕਿ ਇਹ ਨਹੀਂ ਹੋਈ, ਆਪਾਂ ਐਵੇਂ ਕਹਿ ਦਈਏ ਬਈ ਵੀਹਾਂ ਦਿਨਾਂ ਦੀ ਹੋਈ ਆ, ਪੱਚੀਆਂ ਦੀ ਹੋਈ ਆ, ਉਹਦਾ ਫਾਇਦਾ ਨਹੀਂ ਕੋਈ।
ਹਾਂ,
ਕ੍ਰੋਸ ਅੰਗ ਆ ਜੀ, ਦੁੱਧ ਕਰਮ ਵਾਲੀ ਮੱਝਾਂ ਵਰਗਾ ਦਿੰਦੀ ਆ ਜੀ, ਫੈਟ ਚੰਗੀ ਆਉਂਦੀ ਆ, ਬਾਕੀ ਗਰਮੀ ਸਰਦੀ ਰਹਿਤ ਵੈੜ ਆ ਜੀ। ਬਾ ਕੋਈ ਗੱਲ ਨਹੀਂ ਵੀਰੇ, ਮੋੜ ਲਿਆਓ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ? ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ
ਇਹਦਾ ਬਾਈ ਯਾਰ ਆਪਾਂ ਮੁੱਲ ਪੱਚੀ ਹਜ਼ਾਰ ਰੁਪਿਆ ਜਾਇਜ਼ ਹੀ ਹੈ ਯਾਰ।
ਇਹਦਾ ਜੀ?
ਹਾਂ, ਵੱਛੀਆਂ ਵਾਲਾ ਭਾਈ ਆ ਬਾਈ, ਬਹੁਤ ਵਧੀਆ ਵੱਛੀ ਆ, ਸੱਤ ਕਿਲੋ ਦੁੱਧ ਆ।
ਠੀਕ, ਬੱਚਿਆਂ ਵਾਲਾ ਪਾ। ਠੀਕ ਆ, ਪੱਚੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ।
ਹਾਂ।
ਇਹਨਾਂ ਨਗਾਂ ਚੋਂ ਕੋਈ ਵੀ ਨਗ ਤੁਹਾਨੂੰ ਪਸੰਦ ਆਉਂਦਾ ਜੀ, ਤਸੱਲੀ ਪਰਖ ਤੁਸੀਂ ਆਪ ਕਰਨੀ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।